ਮੈਂ ਇਹਨਾਂ ਨਾਲ ਜੋ ਹੱਡ ਬੀਤੀ ਤੇ ਜੱਗ ਬੀਤੀ ਆ, ਉਸ ਮਤਲਬ ਤੁਹਾਡੇ ਇਹਦੇ ਨਾਲ ਚਰਚਾ ਚਰਚਾ ਕਰੂੰਗਾ। ਅੱਜ ਮੇਰਾ ਰੋਲ ਇੱਕ ਪੱਤਰਕਾਰ ਵਾਲਾ, ਹਾਲਾਂਕਿ ਪੱਤਰਕਾਰ ਇੱਥੇ ਸ਼ਾਂਤ ਸਾਹਿਬ ਨੇ ਡੱਬ ਵਾਲੀ ਤੋਂ Punjabi ਟ੍ਰਿਬਿਊਨ ਦੇ, ਪਰ ਇਹਨਾਂ ਦਾ ਰੋਲ ਅੱਜ ਮੈਂ ਚੱਕ ਲਿਆ ਵਾ।
ਸਿਆਸਤਦਾਨ ਤੋਂ ਪੱਤਰਕਾਰ ਬਣੇ Sukhpal Khaira.
ਕਰਜ਼ੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਕਿ ਇਸ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਕਰਜ਼ਾ ਅਸੀਂ ਮਾਫ ਕਰਾਂਗੇ, ਕੀ ਕਰਜ਼ਾ ਮਾਫ ਹੋਇਆ?
ਮਾਈਕ ਫੜ ਕੇ ਖੁਦ ਲੋਕਾਂ ਤੋਂ ਪੁੱਛੇ ਸਵਾਲ।
ਪੋਲੀਟੀਕਲ ਲੋਕਾਂ ਨੇ ਜਿਹੜੇ ਵਾਅਦੇ ਕੀਤੇ, ਮਤਲਬ ਮੋਦੀ ਸਾਹਿਬ ਦੇ ਵਾਅਦੇ, Rahul Gandhi ਜੀ ਦੇ ਆਉਣ ਵਾਲੇ ਵਾਅਦੇ, ਕੈਪਟਨ ਸਾਹਿਬ ਦੇ ਗੁਟਕਾ ਸਾਹਿਬ ਵਾਲੇ ਵਾਅਦੇ, ਜਾਂ ਬਾਦਲ ਸਾਹਿਬ ਉਹਨਾਂ ਨੇ ਜਿਹੜੇ ਪਹਿਲਾਂ ਵਾਅਦੇ ਕਰਕੇ ਇੰਨੀਆਂ ਵੋਟਾਂ ਲਈਆਂ, ਅੱਜ ਉਹਦੇ ਤੇ ਕੋਈ ਪੰਦਰਾਂ ਵੀਹ ਮਿੰਟ ਆਪਾਂ ਖੁੱਲ੍ਹ ਕੇ ਵਿਚਾਰ ਚਰਚਾ ਕਰਨ ਲਈ ਅੱਜ ਹਾਜ਼ਰ ਹਾਂ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਵੀ ਜੇ ਕੋਈ ਉੱਧਰੋਂ ਸਵਾਲ ਲਿਖ ਕੇ ਭੇਜੋਗੇ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਸਵਾਲ ਵੀ ਇਹਨਾਂ ਲੋਕਾਂ ਨੂੰ ਪੁੱਛ ਸਕੂੰਗਾ।
ਤਿਆਰ ਕੀਤੀ ਸਿਆਸੀ ਵਾਅਦਿਆਂ ਦੀ ਗਰਾਊਂਡ ਰਿਪੋਰਟ। ਜੀ ਹਾਂ, Sukhpal Khaira ਮਾਈਕ ਫੜ ਕੇ ਹੁਣ ਸਿਆਸਤਦਾਨ ਤੋਂ ਪੱਤਰਕਾਰ ਬਣ ਚੁੱਕੇ ਨੇ। ਅਗਰ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਤੁਸੀਂ ਦੇਖੋ Sukhpal Khaira ਵੱਲੋਂ ਤਿਆਰ ਕੀਤੀ ਇਹ ਪੂਰੀ ਗਰਾਊਂਡ ਰਿਪੋਰਟ।
ਬੜਾ ਇੰਪੋਰਟੈਂਟ ਪ੍ਰੋਗਰਾਮ ਚੱਲਣ ਲੱਗਿਆ, ਇੱਥੇ ਸੁਲਝਿਆ ਮੈਨੂੰ ਹੁਣੇ ਖੜੇ ਖੜੇ ਪਿੱਛੇ ਵੀ ਬੱਚੇ ਜਿਹੜੇ। ਦੋਸਤੋ, ਇਸ ਤਰ੍ਹਾਂ ਵਾ ਕਿ ਮੈਂ ਇਸ ਵਕਤ ਲੰਬੀ ਹਲਕਾ ਜਿਹੜਾ ਬਠਿੰਡਾ ਲੋਕ ਸਭਾ ਦਾ, ਉਹਦਾ ਘੁਮਿਆਰਾ ਪਿੰਡ ਹੈ ਜੀ। ਇਸ ਪਿੰਡ ਦੀ ਤਕਰੀਬਨ ਤਕਰੀਬਨ ਪੈਂਤੀ ਸੌ ਵੋਟ ਹੈ ਔਰ ਇਹ ਬਾਦਲ ਸਾਹਿਬ ਦੇ ਇਲਾਕੇ ਦਾ ਪਿੰਡ ਹੈ ਜਿੱਥੋਂ ਬੀਬਾ ਹਰਸਿਮਰਤ ਕੌਰ ਦੋ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ ਤੇ ਇਹਨਾਂ ਨੇ ਹੁਣ ਸਤਾਰਵੀਂ ਵੋਟ ਲੋਕ ਸਭਾ ਦੀ ਪਾਉਣ ਜਾ ਰਹੇ ਨੇ। ਮੈਂ ਲਾਈਵ ਹੋ ਕੇ ਤੁਹਾਡੇ ਨਾਲ ਇਹਨਾਂ ਦੇ ਨਾਲ ਸਵਾਲ ਕਰੂੰਗਾ। ਮੈਂ ਕਿਸੇ ਨੂੰ ਕੋਈ ਸਵਾਲ ਸਿਖਾਇਆ ਨਹੀਂਗਾ, ਕਿਉਂਕਿ ਜੇ ਮੈਂ ਇਹਨਾਂ ਨੂੰ ਸਿਖਾਇਆ ਹੁੰਦਾ ਤਾਂ ਇਹਦਾ ਮਤਲਬ ਕਿ ਮੈਂ ਝੂਠ ਬੋਲ ਰਿਹਾ ਵਾਂ। ਮੈਂ ਇਹਨਾਂ ਨਾਲ ਜੋ ਹੱਡ ਬੀਤੀ ਤੇ ਜੱਗ ਬੀਤੀ ਆ, ਉਸ ਮਤਲਬ ਤੁਹਾਡੇ ਇਹਦੇ ਨਾਲ ਚਰਚਾ ਚਰਚਾ ਕਰੂੰਗਾ। ਅੱਜ ਮੇਰਾ ਰੋਲ ਇੱਕ ਪੱਤਰਕਾਰ ਵਾਲਾ, ਹਾਲਾਂਕਿ ਪੱਤਰਕਾਰ ਇੱਥੇ ਸ਼ਾਂਤ ਸਾਹਿਬ ਨੇ ਡੱਬ ਵਾਲੀ ਤੋਂ Punjabi ਟ੍ਰਿਬਿਊਨ ਦੇ, ਪਰ ਇਹਨਾਂ ਦਾ ਰੋਲ ਅੱਜ ਮੈਂ ਚੱਕ ਲਿਆ ਵਾ ਤੇ ਮੈਂ ਅੱਜ ਪਿੰਡ ਵਾਲਿਆਂ ਤੋਂ ਪੁੱਛਣਾ ਸ਼ੁਰੂ ਕਰੂੰਗਾ ਕਿ ਜਿਹੜੇ ਪੋਲੀਟੀਕਲ ਲੋਕਾਂ ਨੇ ਜਿਹੜੇ ਵਾਅਦੇ ਕੀਤੇ, ਮਤਲਬ ਮੋਦੀ ਸਾਹਿਬ ਦੇ ਵਾਅਦੇ, Rahul Gandhi ਜੀ ਦੇ ਆਉਣ ਵਾਲੇ ਵਾਅਦੇ, ਕੈਪਟਨ ਸਾਹਿਬ ਦੇ ਗੁਟਕਾ ਸਾਹਿਬ ਵਾਲੇ ਵਾਅਦੇ, ਜਾਂ ਬਾਦਲ ਸਾਹਿਬ ਉਹਨਾਂ ਨੇ ਜਿਹੜੇ ਪਹਿਲਾਂ ਵਾਅਦੇ ਕਰਕੇ ਇੰਨੀਆਂ ਵੋਟਾਂ ਲਈਆਂ, ਅੱਜ ਉਹਦੇ ਤੇ ਕੋਈ ਪੰਦਰਾਂ ਵੀਹ ਮਿੰਟ ਆਪਾਂ ਖੁੱਲ੍ਹ ਕੇ ਵਿਚਾਰ ਚਰਚਾ ਕਰਨ ਲਈ ਅੱਜ ਹਾਜ਼ਰ ਹਾਂ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਵੀ ਜੇ ਕੋਈ ਉੱਧਰੋਂ ਸਵਾਲ ਲਿਖ ਕੇ ਭੇਜੋਗੇ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਸਵਾਲ ਵੀ ਇਹਨਾਂ ਲੋਕਾਂ ਨੂੰ ਪੁੱਛ ਸਕੂੰਗਾ। ਸੋ ਫਿਰ ਇੱਕ ਵਾਰ ਰਿਪੀਟ ਕਰਦਾ ਕਿ ਲੰਬੀ ਹਲਕੇ ਦੇ, ਬਠਿੰਡਾ ਲੋਕ ਸਭਾ ਹਲਕੇ ਦੇ ਅਸੈਂਬਲੀ ਹਲਕਾ ਲੰਬੀ ਔਰ ਉਹਦਾ ਪਿੰਡ ਹੈ ਘੁਮਿਆਰਾ। ਤੋਂ ਸਭ ਤੋਂ ਪਹਿਲਾਂ ਮੈਂ ਪਿੰਡ ਦੇ ਸਤਿਕਾਰਯੋਗ ਨੇ, ਇਹਨਾਂ ਨੇ, ਮੈਂ ਹੁਣੇ ਗੈਰ ਰਸਮੀ ਗੱਲ ਕਰ ਰਿਹਾ ਸੀਗਾ ਤਾਂ ਇਹਨਾਂ ਨੇ ਕਰਜ਼ੇ ਦੀ ਗੱਲ ਕੀਤੀ। ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ?
ਹਰਜੀਤ ਸਿੰਘ ਜੀ।
ਤੁਸੀਂ ਮੈਂਬਰ ਪੰਚਾਇਤ ਹੋ?
ਹਾਂ, ਮੈਂਬਰ ਪੰਚਾਇਤ।
ਤੇ ਤੁਸੀਂ ਕਰਜ਼ੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਕਿ ਇਸ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਕਰਜ਼ਾ ਅਸੀਂ ਮਾਫ ਕਰਾਂਗੇ, ਕੀ ਕਰਜ਼ਾ ਮਾਫ ਹੋਇਆ ਤੁਹਾਡਾ?
ਹਾਂਜੀ, ਨਹੀਂ ਬਾਬਾ ਜੀ, ਆਪਣੇ ਇੱਥੇ ਬਠਿੰਡੇ 'ਚ ਉਹਨਾਂ ਨੇ ਮਤਲਬ ਅਨਾਉਂਸ ਕਰਿਆ ਸੀਗਾ ਵੀ ਥੋੜਾ ਕਰਜ਼ਾ ਮਾਫ ਕਰਾਂਗੇ, ਨਾਲੇ ਕਰਾਂਗੇ ਆੜ੍ਹਤੀਆਂ ਦਾ, ਬਿਲਕੁਲ ਨਹੀਂ ਕਰਿਆ।
ਤੁਸੀਂ ਆੜ੍ਹਤੀਏ ਦਾ ਦੇਣਾ ਕਰਜ਼ਾ?
ਕਰਜ਼ਾ ਆੜ੍ਹਤੀਏ ਦਾ ਅਸੀਂ ਤਾਂ ਲਿਮਟ ਲਿਮਟ ਹੈ ਸਾਡਾ ਜੀ।
ਇੱਕ ਮੈਂ ਪੁੱਛਣਾ ਸੀਗਾ ਕਿ ਤੁਹਾਡੇ ਕੋਲ ਜਦੋਂ ਇਲੈਕਸ਼ਨਾਂ ਵਿੱਚ ਪਿੰਡਾਂ 'ਚ ਆਏ ਸੀਗੇ, ਕੋਈ ਫਾਰਮ ਵੀ ਭਰਾਏ ਸੀ ਤੁਹਾਡੇ ਕੋਲੋਂ ਲੋਕਾਂ ਨੇ?
ਹਾਂਜੀ, ਫਾਰਮ ਵਾਧੂ ਜੀ ਭਰਾਏ ਆ, ਵਾਧੂ ਭਰਾਏ ਆ।
ਫਾਰਮ ਭਰਾਏ ਸੀ?
ਹਾਂਜੀ, ਫਾਰਮ ਭਰਾਏ ਆ ਜੀ।
ਉਹ ਫਾਰਮ ਭਰਾਉਣ ਤੋਂ ਬਾਅਦ ਇੱਥੋਂ ਕੋਈ ਦੱਸ ਸਕਦਾ ਕਿ ਕਿਸੇ ਦਾ ਕੁਛ ਤਾਂ ਕਰਜ਼ਾ ਮਾਫ ਹੋਇਆ ਹੋਣਾ, ਕੋਈ ਵੀਹ ਪੰਜਾਹ ਹਜ਼ਾਰ ਰੁਪਇਆ ਕੁਛ?
ਢਾਈ ਕਿੱਲਿਆਂ ਦਾ ਹੋਇਆ ਜੀ।
ਹੁਣ ਬੇਟੇ ਹੋਏ ਤੁਹਾਡੇ ਅਹ ਕਿੰਨੇ ਘਰ ਨੇ ਟੋਟਲ ਪਿੰਡ ਵਿੱਚ? ਲਗਭਗ ਹਜ਼ਾਰ ਦੇ ਕਰੀਬ ਘਰ ਹੈਗੇ ਆ, ਤੇ ਇਹ ਕਹਿੰਦੇ ਕਿ ਵੀਹ ਕੁ ਘਰਾਂ ਦਾ ਕਰਜ਼ਾ ਮਾਫ ਹੋਇਆ, ਪਰ ਕਰਜ਼ਾ ਵੀ ਦੋ ਲੱਖ ਤੋਂ ਥੱਲੇ ਮਾਫ ਹੋਇਆ ਹੋਣਾ। ਦੋ ਦੋ ਕਿੱਲਿਆਂ ਵਾਲਿਆਂ ਦਾ ਕੁਝ ਕਰਜ਼ਾ, ਪਰ ਮੇਨ ਬੰਦਿਆਂ ਦਾ ਕਰਜ਼ਾ ਮਾਫ ਨਹੀਂ ਹੋਇਆ। ਇੱਕ ਮੈਨੂੰ ਇੱਥੇ ਪਿੰਡ 'ਚ ਦੱਸ ਰਹੇ ਸੀਗੇ ਕਿ ਪਿੰਡ 'ਚ ਨੌਂ ਕਰੋੜ ਰੁਪਈਆ ਆਇਆ, ਲੇਕਿਨ ਨੌਂ ਕਰੋੜ ਦੇ ਵਿੱਚੋਂ ਹਲੇ ਵੀ ਗਲੀਆਂ ਤੇ ਨਾਲੀਆਂ ਜਿਹੜੀਆਂ ਨੇ ਉਹ ਟੁੱਟੀਆਂ ਭੱਜੀਆਂ ਪਈਆਂ ਨੇ। ਕੋਈ ਜਾਣਕਾਰੀ ਦੇਣਾ ਚਾਹੁੰਦਾ?
ਗੱਲ ਇਹ ਹੈ ਨਾ ਜੀ ਵੀ ਇਹ ਪਿੰਡ ਦੇ ਚਾਰ ਹਜ਼ਾਰ ਵੋਟ ਹੈ।
ਅੱਛਾ ਜੀ।
ਚਾਰ ਹਜ਼ਾਰ ਸਾਰਾ ਨਗਰ ਹੀ ਵੋਟ ਪਾਉਂਦਾ ਹੈ, ਤੇ ਕੱਲਾ ਸਰਪੰਚ ਤਾਂ ਨਹੀਂ ਖਾ ਜਾਂਦਾ ਪੈਸੇ। ਕੱਲੇ ਸਰਪੰਚ ਨੂੰ ਪੈਸੇ ਕਿਉਂ ਆਉਂਦੇ ਆ? ਸਾਰੇ ਪੈਸੇ ਜਿੰਨੇ ਵੀ ਪੈਸੇ ਸੀ ਸਾਰੇ ਸਰਪੰਚ ਹੀ ਖਾ ਗਏ, ਪਹਿਲਾਂ ਵੀ ਖਾ ਗਿਆ, ਹੁਣ ਵੀ ਖਾ ਗਿਆ।
ਇਹ ਜਿਹੜੇ ਪੈਸੇ ਤੁਸੀਂ ਕਹਿੰਦੇ ਕਿ ਜਿੰਨੇ ਕਿੰਨੇ ਕਰੋੜ ਆਇਆ ਦੱਸ ਰਹੇ ਤੁਸੀਂ?
ਨੌਂ ਕਰੋੜ ਆਇਆ।
ਨੌਂ ਕਰੋੜ ਰੁਪਈਆ ਜੈਨੂਅਨਲੀ ਕਿਤੇ ਨਹੀਂ ਲੱਗਿਆ ਜ਼ਮੀਨ ਦੇ ਉੱਤੇ?
ਨਹੀਂ ਲੱਗਿਆ। ਪਿੰਡ ਦੇ ਵਿੱਚ ਗਲੀਆਂ ਵੇਖੋ ਜੀ ਜਾ ਕੇ ਸਾਡੇ ਹਾਲ।
ਨਾਲ ਚੱਲ ਵੜੋ ਜੀ ਬੰਦੇ। ਟੁੱਟੀਆਂ ਪਈਆਂ ਨੇ।
ਹਾਂਜੀ, ਟੁੱਟੀਆਂ ਪਈਆਂ ਜੀ।
ਇੱਕ ਹੀ ਬਣੀ।
ਬਹੁਤ ਜ਼ਿਆਦਾ ਟੁੱਟੀਆਂ ਜੀ, ਜਿੰਨੀਆਂ ਵੀ ਕਹਿ ਦਿਓ।
ਖੈਰਾ ਸਾਹਿਬ, ਇਹਦਾ ਹਾਥੀ ਦੇ ਦੰਦ ਬਣਿਆ ਪਿਆ ਪਿੰਡ ਜੀ। ਬਾਹਰੋਂ ਦੇਖੋਗੇ ਤੁਹਾਨੂੰ ਲੱਗੂਗਾ ਵੀ ਵਾਕਈ ਗਲੀਆਂ ਬਣੀਆਂ, ਪਰ ਆਹ ਇਸ ਮੋੜ ਤੋਂ ਨਿਕਲ ਜਾਓ ਤੁਸੀਂ, ਤੁਰ ਕੇ ਦਿਖਾ ਦਿਓ।
ਜਿਹੜੀਆਂ ਗਲੀਆਂ ਆਪਣੇ ਜਿਹੜੀਆਂ ਗਲੀਆਂ ਜੀ ਆਪਣੇ ਪਹਿਲਾਂ ਬਣੀਆਂ ਸੀ, ਪਿਛਲੀ ਮਤਲਬ ਪੰਚਾਇਤ ਨੇ ਬਣਾਈਆਂ ਸੀਗੀਆਂ, ਉਹਨਾਂ ਨੂੰ ਪੱਟ ਕੇ ਲੈ ਗਏ ਜੀ। ਕਹਿੰਦੇ ਨਵੀਆਂ ਬਣਾਵਾਂਗੇ, ਪਰ ਨਵੀਆਂ ਕਿਸੇ ਨੇ ਬਣਾਈਆਂ ਨਹੀਂ। ਸਾਰਾ ਪਿੰਡ ਕੱਚਾ ਕਰਤਾ ਜੀ ਇਹਨਾਂ ਨੇ।
ਕਿਉਂ ਕਿਉਂ ਨਹੀਂ ਬਣਾਈਆਂ ਵੈਸੇ ਕੋਈ ਦੱਸ ਸਕਦਾ ਕਿ ਕਿਉਂ ਨਹੀਂ ਬਣਾਈਆਂ ਗਲੀਆਂ? ਪੈਸੇ ਖਾਦੇ ਗਏ ਨੇ?
ਸਾਰੇ ਪਿੰਡਾਂ 'ਚ ਜੀ ਗਲੀਆਂ ਸਾਰੇ ਪਿੰਡਾਂ 'ਚ ਵੱਧ ਤੋਂ ਵੱਧ ਗਲੀਆਂ ਬਣੀਆਂ, ਇਸ ਕੱਲਾ ਘੁਮਿਆਰਾ ਪਿੰਡ ਹੀ ਛੱਡਿਆ ਗਿਆ ਲੰਮੀ ਬਲਾਕ ਦੇ ਵਿੱਚ।
ਖਾਦੇ ਗਏ ਜੀ ਪੈਸੇ।
ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਗਲੀਆਂ ਦੀ ਤੁਸੀਂ ਸਮੱਸਿਆ ਦੱਸੀ, ਕੋਈ ਪਿੰਡ ਦੀ ਹੋਰ ਵੱਡੀ ਸਮੱਸਿਆ ਜਿਹੜੀ ਸਾਂਝੀ ਸਮੱਸਿਆ?
ਇੱਕ ਪੀਣ ਵਾਲੇ ਪਾਣੀ ਦੀ ਸਮੱਸਿਆ ਜੀ, ਉਹ ਅਠਾਸੀ ਲੱਖ ਰੁਪਏ ਬਿੱਲ ਹੋਇਆ ਪਿਆ।
ਪਾਣੀ ਪਾਣੀ ਦੇ ਟੈਂਕੀ ਦਾ ਬਿੱਲ ਅਠਾਸੀ ਲੱਖ?
ਹਾਂਜੀ।
ਤੇ ਉਹ ਹੁਣ ਕਨੈਕਸ਼ਨ ਹੈਗਾ ਕਿ ਕੱਟਿਆ ਗਿਆ?
ਕਨੈਕਸ਼ਨ ਹੈਗਾ ਜੀ, ਉਹ ਲਵਾ ਰੱਖਿਆ।
ਅਠਾਸੀ ਲੱਖ ਰੁਪਇਆ ਪੰਚਾਇਤ ਤੇ ਲੋਕਾਂ ਨੇ ਦੇਣਾ ਵਾ ਪੈਸਾ ਇਹ ਸਾਰਾ?
ਨਹੀਂ ਦਿੱਤਾ ਜੀ, ਬਿੱਲ ਭਰਦੇ ਰਹੇ, ਗਾਂਹ ਨਹੀਂ ਭਰਿਆ ਜੀ।
ਬਿੱਲ ਖਾ
ਲੋਕਾਂ ਕੋਲੋਂ ਜਾਂਦੇ ਰਹੇ ਪੈਸੇ?
ਡੇਢ ਸਾਲ ਦਾ ਬਿੱਲ ਖਾ ਗਏ ਜੀ, ਡੇਢ ਸਾਲ ਦਾ ਪੂਰਾ।
ਖੈਰਾ ਸਾਹਿਬ, ਸਾਡੇ ਕੋਲ ਰਸੀਦਾਂ ਪਈਆਂ ਇਹਨਾਂ ਦੀਆਂ।
ਦੋ ਲੱਖ ਰੁਪਇਆ।
ਇਹ ਇਸ ਇਸ ਇਹ ਬੜਾ ਸੰਗੀਨ ਇਲਜ਼ਾਮ ਹੈਗਾ ਵਾ ਕਿ ਅਠਾਸੀ ਲੱਖ ਰੁਪਇਆ ਬਿੱਲ ਪੈਂਡਿੰਗ ਹੋ ਗਿਆ ਵਾਟਰ ਵਰਕਸ ਦਾ, ਪਰ ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਪੈਸੇ ਦਿੰਦੇ ਰਹੇ ਆ ਤੇ ਇਹਨਾਂ ਦੇ ਕੋਲ ਰਸੀਦਾਂ ਵੀ ਆ, ਪਰ ਉਹ ਪੈਸਾ ਅੱਗੇ ਜਮ੍ਹਾਂ ਨਹੀਂ ਹੋਇਆ ਤੇ ਉਹ ਅਲਟੀਮੇਟਲੀ ਕਿਸੇ ਵੇਲੇ ਕਨੈਕਸ਼ਨ ਕੱਟਿਆ ਵੀ ਜਾ ਸਕਦਾ ਵਾ।
ਇੱਕ ਵਾਰੀ ਕੱਟੇ।
ਸੀ ਜੀ ਕਨੈਕਸ਼ਨ ਸਾਰੇ ਦੁਬਾਰਾ ਫੇਰ ਮਤਲਬ ਲੱਗੇ ਨੇ, ਜਿਹੜੇ ਪੈਸੇ ਨੇ ਉਹ ਸਾਡੇ ਘਰੋਂ ਆ ਕੇ ਜਾ ਕੇ ਮਤਲਬ ਇਹਨਾਂ ਨੇ ਕਿਸੇ ਮੁਲਾਜ਼ਮ ਨੂੰ ਕਿਸੇ ਨੂੰ ਨਹੀਂ ਦਿੱਤੇ।
ਪੀਣ ਵਾਲਾ ਪਾਣੀ ਇੱਕ ਬੇਸਿਕ ਸਹੂਲਤ ਆ।
Sukhpal Khaira ਇੱਥੇ ਹੀ ਨਹੀਂ ਰੁਕੇ। ਖਹਿਰਾ ਇਸ ਮੌਕੇ ਕੈਪਟਨ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਦੇ ਦਾਅਵਿਆਂ ਦੀ ਪੋਲ ਖੋਲ੍ਹਦੇ ਵੀ ਨਜ਼ਰ ਆਏ।
ਤੇ ਖੂਹੀਆਂ ਆਈਆਂ ਸੀ ਸਾਡੇ ਪਿੰਡ ਦੇ ਵਿੱਚ, ਉਹ ਤਕਰੀਬਨ ਚੰਦ ਲੋਕਾਂ ਦੀ ਖੂਹੀਆਂ ਲੱਗੀਆਂ, ਹੋਰ ਨਹੀਂ ਲੱਗੀਆਂ।
ਅੱਛਾ ਅੱਛਾ, ਜਿਹੜਾ ਉਹ ਟਾਇਲਟ ਸੀਗੇ, ਉਹ ਉਹ ਜਿਹੜੇ ਟੋਏ ਪਟਾਏ ਸੀ, ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇਣਾ ਸੀਗਾ, ਉਹ ਨਹੀਂ, ਉਹ ਕਿੰਨੇ ਕੁ ਕਿੰਨੇ ਕਿੰਨੇ ਲੋਕਾਂ ਨੂੰ ਨਹੀਂ, ਕਿੰਨਿਆਂ ਨੂੰ ਮਿਲੇ ਤੇ ਕਿੰਨਿਆਂ ਨੂੰ ਨਹੀਂ ਮਿਲੇ?
ਉਹ ਟੋਏ ਨਹੀਂ ਪਟਾਏ ਜੀ, ਕਾਗਜ਼ਾਂ 'ਚ ਹੀ ਪੱਟੇ ਗਏ ਆ ਜੀ। ਇਹ ਜੇ ਵੀਹ ਪੱਚੀ ਘਰ ਹੋਣੇ ਜਿਨ੍ਹਾਂ ਦੇ ਬਣੇ ਆ ਜੀ, ਬਾਕੀ ਸਾਰੇ ਰਹਿ ਗਏ ਜੀ।
ਉਹਦਾ ਟੋਏ ਪਟਵਾਏ ਸੀ ਸਰਕਾਰ ਨੇ?
ਹਾਂਜੀ।
ਕਈ ਵਾਰ ਮੈਨੂੰ ਪਿੰਡਾਂ 'ਚ ਕਹਿੰਦੇ ਕਿ ਟੋਏ ਪੱਟੇ ਕੇ ਨਿਆਣੇ ਡਿੱਗਦੇ ਫਿਰਦੇ ਨੇ ਵਿੱਚ,
ਡਿੱਗਣਗੇ ਜੀ ਟੋਏ ਜਦੋਂ ਡਿੱਗਦਾ ਹੀ ਹੁੰਦਾ ਜੀ।
ਪਰ ਟਾਇਲਟਸ ਨਹੀਂ ਮਿਲੀਆਂ, ਬੇਸਿਕ ਪੰਦਰਾਂ ਹਜ਼ਾਰ ਦੀ ਸਕੀਮ ਨਹੀਂ ਮਿਲ ਸਕੀ। ਹੋਰ ਨੌਜਵਾਨ ਨੇ ਇਸ ਪਿੰਡ ਵਿੱਚ। ਆਵਾਜ਼
ਇੱਕ ਹੋਰ ਗੱਲ ਜੀ, ਸਾਡੇ ਪਿੰਡ ਦੇ ਵਿੱਚ ਜਦੋਂ ਤੁਸੀਂ ਅੰਦਰ ਜਾਓਗੇ, ਟੋਟਲ ਸਾਰੀਆਂ ਸਮੱਸਿਆ ਹੀ ਸਮੱਸਿਆ ਆਉਣਗੀਆਂ।
ਇੱਕ ਮੈਨੂੰ ਹੋਰ ਮੈਂ ਪੁੱਛਣਾ ਚਾਹੁੰਦਾ ਕਿ ਇਸ ਇਕੱਠ ਵਿੱਚ ਕਾਫੀ ਨੌਜਵਾਨ ਤਬਕਾ ਵਾ, ਤੁਹਾਡੇ ਪਿੰਡ ਨੂੰ ਕੋਈ Capt Amrinder Singh ਦੇ ਰਾਜ ਵਿੱਚ ਸਰਕਾਰੀ ਨੌਕਰੀ ਮਿਲੀ ਕਿਸੇ ਨੂੰ? ਕੋਈ ਪ੍ਰਾਈਵੇਟ ਹੀ ਨੌਕਰੀ ਮਿਲੀ ਹੋਵੇ? ਕੋਈ ਕੋਈ ਨੌਕਰੀ ਨਹੀਂ। ਪਰ ਕੈਪਟਨ ਸਾਹਿਬ ਤਾਂ ਕਹਿੰਦੇ ਕਿ ਮੈਂ ਪੰਜ ਲੱਖ ਨੌਕਰੀ ਦੇ ਚੁੱਕਾ ਵਾਂ ਪੰਜਾਬ ਦੇ ਵਿੱਚ। ਤੁਹਾਡੇ ਪਿੰਡਾਂ 'ਚ ਕੋਈ ਨੌਕਰੀ ਨਹੀਂ ਮਿਲੀ?
ਸਾਡਾ ਜੀ ਪਰਜਾਪਤਾਂ ਦਾ ਪਿੰਡ ਆ ਵਾਢੇ, ਸਾਥੋਂ ਸਾਰੀਆਂ ਸਰਕਾਰਾਂ ਵੋਟਾਂ ਲਿਜਾ ਕੇ ਤੇ ਖਾਣ ਵਾਲੀਆਂ ਤੇ ਬਾਅਦ ਦੇ ਵਿੱਚ ਤੂੰ ਕੌਣ ਚੰਗਾ ਹੈ।
ਸਾਡੇ ਪਿੰਡ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ।
ਜਥੇਦਾਰ ਜੀ ਕਹਿੰਦੇ ਨੇ ਕਿ ਨਹੀਂ, ਉਹ ਵੱਡਾ ਸਪਾਈਕ ਲੱਗ ਲਿਆ। ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਸਾਡਾ ਜਿਹੜਾ ਪਰਜਾਪਤ ਬਰਾਦਰੀ ਦਾ ਪਿੰਡ ਆ, ਇੱਥੇ ਸਾਡੇ ਨੂੰ ਸਾਰੀਆਂ ਪਾਰਟੀਆਂ ਸਾਨੂੰ ਕੋਈ ਸਹੂਲਤ ਨਹੀਂ ਦੇ ਸਕੀਆਂ। ਨੌਕਰੀ ਦੇ ਬਾਰੇ ਅਸੀਂ ਪੁੱਛ ਚੁੱਕੇ ਸਾਰਿਆਂ ਤੋਂ, ਕਰਜ਼ੇ ਬਾਰੇ ਪੁੱਛ ਚੁੱਕੇ ਹਾਂ, ਔਰ ਇਸ ਤੋਂ ਇਲਾਵਾ ਪਿੰਡ ਦੀਆਂ ਜਿਹੜੀਆਂ ਸਾਦੀਆਂ ਸਹੂਲਤਾਂ ਨੇ, ਗਲੀਆਂ ਨਾਲੀਆਂ, ਪੀਣ ਵਾਲਾ ਪਾਣੀ, ਉਹ ਕੁਝ ਨਹੀਂ ਹੋ ਸਕਿਆ। ਹੁਣ ਮੇਰਾ ਮਾਈਕ ਖਰਾਬ ਹੋ ਗਿਆ ਕਿ ਨਹੀਂ ਤਾਂ ਮੈਂ ਹੋਰ ਵੀ ਪੁੱਛ ਸਕਦਾ ਸਵਾਲ।
ਇੱਕ ਵਾਰੀ ਸਰ ਗੱਲ ਹੋਰ ਆ,
ਜਿਵੇਂ ਜਿਵੇਂ ਤਗੜੇ ਪਿੰਡ ਆ ਜੀ, ਉਹਨਾਂ ਨੇ ਆਪੋ ਆਪਣੇ ਸੀਵਰੇਜ ਬਣਾ ਰੱਖੇ ਆ, ਆਪਦਾ ਗੰਦਾ ਪਾਣੀ ਬਾਹਰ ਸੀਵਰਾਂ 'ਚ ਪਾ ਕੇ ਨਸੇਮ ਨਾਲਿਆਂ 'ਚ ਕੱਢੀ ਜਾਂਦੇ ਆ।
ਥੋੜਾ ਪਿੱਛੇ ਵੀ ਜਾ ਲੈਣ ਦਿਓ ਮਾਈਕ।
ਜਦੋਂ ਸਾਡੇ ਆ ਕੇ ਸਾਡੇ ਗੰਦਾ ਪਾਣੀ ਆ ਜਾਂ ਪਿੰਡ ਦਾ ਪਾਣੀ ਆ, ਛੱਪੜਾ ਜਾ ਕੇ ਖੜਾ ਹੁੰਦਾ, ਸਾਡੇ ਤਾਂ ਘਰਾਂ ਘਰਾਂ 'ਚ ਵੜ ਜਾਂਦਾ ਉਹੀ ਗੰਦਾ ਪਾਣੀ। ਉਹਦਾ ਕੋਈ ਇਲਾਜ ਹੀ ਨਹੀਂ ਨਾ, ਕੋਈ ਸੀਵਰੇਜ ਨਹੀਂ, ਕੁਛ ਨਹੀਂ ਨਾ ਜੀ।
ਤੁਹਾਡੇ ਸੀਵਰੇਜ ਨਹੀਂ ਪਿਆ? ਤੁਹਾਡੇ ਪਿੰਡ ਸੀਵਰੇਜ ਨਹੀਂ ਪਿਆ?
ਜਦੋਂ ਥੋੜੀ ਜਿਹੀ ਦਸ ਉਂਗਲਾਂ ਬਰਸਾਤ ਹੋ ਗਈ, ਪਾਣੀ ਘਰਾਂ 'ਚ ਵੜ ਜਾਂਦਾ।
ਸੀਵਰੇਜ ਦੀ ਫੈਸਿਲਿਟੀ
ਡੇਢ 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 ਸਾਲ ਹੋ ਗਿਆ ਜੀ, ਸਾਡੇ ਵਾਟਰ ਬਾਕਸ ਦੀ ਪੈਪ ਵਿਚਾਲੇ ਪਈ ਹੈ, ਕਿਸੇ ਨੇ ਉਹਦਾ ਕੋਈ ਹੱਲ ਨਹੀਂ ਕਰਿਆ। ਦੋ ਵਾਰੀ ਸਰਕਾਰ ਬਦਲ ਗਈ ਹੈ,
ਸਾਡੇ ਪਿੰਡ ਵਾਸਤੇ ਵੀਹ ਪਾਈਪਾਂ ਥੁੜ ਗਈਆਂ, ਸਰਕਾਰ ਕੋਲੇ ਬਣੀਆਂ ਹੀ ਨਹੀਂ ਅਜੇ ਤੱਕ। ਉਹ ਆਖਦੇ ਵੀ ਕਾਰਖਾਨਾ ਬੰਦ ਹੋ ਗਿਆ।
ਆ ਇੱਕ ਵਾਰ ਇੱਧਰ ਦੱਸੋ ਆ ਜਥੇਦਾਰ ਜੀ, ਇੱਧਰ ਦੱਸੋ, ਮਾਈਕ ਹੈ ਨਹੀਂ ਆ, ਤੁਸੀਂ ਦੱਸੋ।
ਉਹ ਕਹਿੰਦੇ ਜੀ ਕਾਰਖਾਨਾ ਬੰਦ ਹੋ ਗਿਆ, ਵੀਹ ਪਾਈਪਾਂ ਵੀ ਘੁਮਿਆਰੇ ਪਿੰਡ ਵਾਸਤੇ ਹੈ ਹੀ ਨਹੀਂ ਗਈਆਂ, ਵੀ ਕੋਈ ਹੱਲ ਨਹੀਂ ਹੋ ਸਕਦਾ।
ਡੇਢ ਸਾਲ ਹੋ ਗਿਆ ਪੂਰਾ।
ਕਹਿੰਦੇ
ਹਾਂ, ਉਧਰ ਦੇਖ ਕੇ ਦੱਸੋ,
ਵੀ ਜੋ ਪਾਈਪਾਂ ਪੈਣੀਆਂ ਸੀ ਵੀਹ ਥੁੜ ਗਈਆਂ, ਉਹ ਬੰਦ ਹੋ ਗਈਆਂ, ਕਾਰਖਾਨਾ ਬੰਦ ਹੋ ਗਿਆ, ਵੀ ਘੁਮਿਆਰੇ ਪਿੰਡ ਵਾਸਤੇ ਕੋਈ ਪਾਈਪ ਨਹੀਂ।
ਥੋੜਾ ਖੁੱਲਾ ਰੱਖੋ ਗਿਆਰਾਂ, ਆਪਾਂ ਸਾਰਿਆਂ ਨੂੰ ਪੁੱਛਦੇ ਹਾਂ ਆਰਾਮ ਨਾਲ।
ਹਾਂ।
ਇੱਕ ਸਾਡੇ ਸਰਦਾਰ ਸਾਹਿਬ ਕਹਿ ਰਹੇ ਨੇ ਕਿ ਪੈਨਸ਼ਨ ਦੀ ਪ੍ਰੋਬਲਮ ਹੈ, ਪੈਨਸ਼ਨ ਦੀ ਕੀ ਸਮੱਸਿਆ ਜੀ?
ਇੱਕ ਸਰ ਚੱਕਰ
ਮਿਲ ਨਹੀਂ ਰਹੀ ਜਾਂ ਕਿੱਦਾਂ? ਕਿੰਨੀ ਦੇਰ ਬਾਅਦ ਦਿੰਦੇ ਨੇ ਪੈਨਸ਼ਨ ਆਮ ਤੌਰ ਤੇ? ਇਹ ਦੱਸੋ ਤੁਸੀਂ ਕਿ ਪੈਨਸ਼ਨ ਦਾ ਵਾਅਦਾ ਕੈਪਟਨ ਸਾਹਿਬ ਨੇ ਪੱਚੀ ਸੌ ਰੁਪਇਆ ਮਹੀਨਾ ਕਰਨੀ ਸੀਗੀ, ਕੀ ਉਹ ਕੀਤੀ ਹੈ?
ਨਹੀਂ ਕਰੀ ਜੀ।
ਬੇਰੋਜ਼ਗਾਰੀ ਭੱਤਾ ਦੇਣ ਦਾ ਵਾਅਦਾ ਕੀਤਾ ਸੀ ਕੁਝ ਨੌਜਵਾਨ ਅਗਰ ਦੱਸ ਸਕਦੇ ਨੇ, ਬੇਰੋਜ਼ਗਾਰੀ ਭੱਤਾ ਵੀ ਨਹੀਂ ਦਿੱਤਾ। ਇੱਕ ਨਾ ਦਲਿਤਾਂ ਦੀ ਸ਼ਗਨ ਸਕੀਮ ਦਾ ਸੀਗਾ ਇਕਵੰਜਾ ਹਜ਼ਾਰ ਰੁਪਇਆ ਕਰਨਾ, ਇਕਵੰਜਾ ਹਜ਼ਾਰ ਰੁਪਇਆ ਸ਼ਾਦੀ ਦਾ ਦਲਿਤਾਂ ਦੀ ਸਕੀਮ ਦਾ ਕੋਈ ਮਿਲਦਾ ਪਿੰਡ 'ਚ?
ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਜੀ ਚੈੱਕਾਂ ਦਾ ਆਇਆ ਸੀ, ਮਾੜੇ ਬੰਦੇ ਨੂੰ ਕਿਸੇ ਨੂੰ ਨਹੀਂ ਦਿੱਤਾ, ਆਪੋ ਆਪਦੇ ਭਰੱਪੇ ਦੇ ਨਾਲ ਇਹਨਾਂ ਨੇ ਚੈੱਕ ਵੰਡਤੇ।
ਉਹ ਪੰਦਰਾਂ ਹਜ਼ਾਰ ਕਾਹਦਾ ਆਇਆ ਸੀ?
ਉਹ ਚੈੱਕਾਂ ਰੋਜ਼ਗਾਰ ਆਏ ਨਾ ਜ਼ਿਮੀਂਦਾਰਾਂ ਵਾਸਤੇ ਹੀ ਆਏ ਸੀ ਜੀ, ਖਰਚੇ ਵਾਸਤੇ
ਫਸਲ ਦਾ ਆਇਆ ਸੀ, ਫਸਲ ਡੁੱਬ ਗਈ ਸੀ ਨਾ,
ਅੱਛਾ, ਮੁਆਵਜ਼ਾ ਮਿਲਿਆ ਹੋਣਾ, ਮੁਆਵਜ਼ਾ।
ਮੁਆਵਜ਼ਾ ਆਇਆ ਸੀ, ਮੁਆਵਜ਼ਾ।
ਅੱਛਾ, ਮੁਆਵਜ਼ੇ ਦੀ ਬੜੀ ਇੰਪੋਰਟੈਂਟ ਗੱਲ ਹੈ ਕਿ ਜਦੋਂ, ਇੱਕ ਮਿੰਟ, ਫਸਲ ਦਾ ਜਦੋਂ ਖਰਾਬਾ ਹੁੰਦਾ ਉਦੋਂ ਮੈਂ ਤੁਹਾਨੂੰ ਬੜਾ ਇੰਪੋਰਟੈਂਟ ਸਵਾਲ ਹੈ ਮੇਰਾ, ਧਿਆਨ ਕਰੋ ਇੱਧਰ, ਕਿ ਜਦੋਂ ਫਸਲ ਦਾ ਖਰਾਬਾ ਹੁੰਦਾ ਉਦੋਂ ਪਟਵਾਰੀ ਆਣ ਕੇ ਸਪੈਸ਼ਲ ਗਿਰਦਾਵਰੀ ਕਰਦਾ ਮਾਲ ਮਹਿਕਮੇ ਦਾ, ਤੇ ਜਦੋਂ ਪੈਸੇ ਮਿਲਦੇ ਨੇ ਕੀ ਉਹ ਜੈਨੂਅਨ ਪੈਸੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਮਿਲਦੇ ਹੈ ਤੁਹਾਨੂੰ ਕਿ ਨਹੀਂ ਮਿਲਦੇ?
ਨਹੀਂ ਮਿਲਦੇ ਜੀ, ਨਹੀਂ ਮਿਲਦੇ।
ਆਖਿਰਵਾਰ ਬੰਦੇ ਲੈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਇਹ ਜਿਹੜਾ ਪੰਦਰਾਂ ਹਜ਼ਾਰ ਰੁਪਏ ਵਾਲੀ ਗੱਲ ਕਰਦੇ ਆ, ਉਹ ਮੁਆਵਜ਼ਾ ਨਹੀਂ ਸੀ, ਉਹ ਉਹ ਸੀ ਮੋਦੀ ਵਾਲਾ ਜਿਹੜਾ ਦੋ ਹਜ਼ਾਰ ਰੁਪਏ ਰਿਸ਼ਵਤ ਦੇ ਰਿਹਾ ਸਾਨੂੰ ਹੁਣ ਕਿਸਾਨਾਂ ਨੂੰ।
ਹੁਣ ਹੁਣ ਵੀ ਦੋ ਹਜ਼ਾਰ ਹੀ ਦਿੰਦਾ ਜੀ।
ਉਹ ਬਿਲਕੁਲ ਇਹਨਾਂ ਨੂੰ ਪਤਾ ਹੀ ਨਹੀਂਗਾ।
ਨਹੀਂ ਮੋਦੀ, ਨਹੀਂ ਮੋਦੀ ਨੇ ਤਾਂ ਪੰਦਰਾਂ ਲੱਖ ਰੁਪਏ ਦੇਣਾ ਸੀਗਾ।
ਆਹੋ ਜੀ, ਹਾਂ, ਉਹ ਤਾਂ ਕਹਿੰਦੇ ਤੁਹਾਡੇ ਅਕਾਊਂਟ 'ਚ ਪਾਉਂਗਾ ਮੈਂ ਪੰਦਰਾਂ ਲੱਖ ਰੁਪਏ ਹਰ ਬੰਦੇ ਦੇ, ਪਰ ਨਾ ਜੀ ਉਹ ਜਿਹੜਾ ਪੰਦਰਾਂ ਹਜ਼ਾਰ ਵਾਲਾ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂਗਾ, ਉਹ ਕੋਈ ਮੁਆਵਜ਼ਾ ਨਹੀਂ ਸੀ, ਉਹ ਉਹ ਸੀ ਉਹ ਪੈਸਾ ਇਹਨਾਂ ਨੂੰ ਪਤਾ ਹੀ ਨਹੀਂ।
ਉਹ ਸੀ ਕਹਿੰਦੇ ਉਹ ਰਿਸ਼ਵਤ ਸੀ। ਮੈਨੂੰ
ਇਸ ਦੌਰਾਨ ਸਿਰਫ ਖਹਿਰਾ ਨੇ ਹੀ ਲੋਕਾਂ ਨੂੰ ਸਵਾਲ ਨਹੀਂ ਕੀਤੇ, ਸਗੋਂ ਲੋਕਾਂ ਨੇ ਵੀ ਖਹਿਰਾ ਅੱਗੇ ਕਈ ਫਸਵੇਂ ਸਵਾਲ ਦਾਗੇ।
ਦੀ ਕੋਸ਼ਿਸ਼ ਕਰੋ ਜਿਹੜਾ ਕੁੱਲ ਇਸ, ਹਾਂ
ਖੈਰਾ ਸਾਹਿਬ, ਜੇ ਤੁਸੀਂ ਬਣ ਕੇ ਜੀ ਐਮਪੀ, ਤੁਸੀਂ ਕਿਹਨੂੰ ਸਪੋਰਟ ਕਰੋਗੇ? ਆਪਣੇ Rahul Gandhi ਨੂੰ ਕਰੋਗੇ ਜਾਂ ਮੋਦੀ ਨੂੰ ਕਰੋਗੇ? ਸਾਨੂੰ ਇਹ ਦੱਸੋ ਜ਼ਰੂਰ।
ਤੁਸੀਂ ਪਹਿਲਾਂ ਤੁਹਾਡਾ ਦਿਲ ਕੀ ਹੈ ਦੱਸੋ।
ਨਹੀਂ, ਸਾਡਾ ਦਿਲ ਤਾਂ ਸਾਨੂੰ ਤੁਸੀਂ ਦੱਸਾਂ, ਤੁਹਾਡੀ ਪਾਰਟੀ ਦੱਸੋ ਕਿਹੜੀ ਨੂੰ ਕਰੋਗੇ, ਸਾਨੂੰ ਦੱਸੋ। ਅਸੀਂ ਅਸੀਂ ਤਾਂ ਮੋਦੀ ਨੂੰ ਕਹਿੰਦੇ ਜੀ, ਮੋਦੀ ਨੂੰ ਕਹਿੰਦੇ, ਤਾਂ ਮੋਦੀ ਮੋਦੀ ਕਰਦੇ ਫਿਰ।
ਇਸ ਤਰ੍ਹਾਂ ਇਸ ਤਰ੍ਹਾਂ ਪੰਦਰਾਂ ਪੰਦਰਾਂ ਲੱਖ ਆ ਗਿਆ।
ਉਹ ਪੰਦਰਾਂ ਆ ਜੂਗਾ ਜੀ, ਦੋ ਹਜ਼ਾਰ ਤਾਂ ਆ ਗਿਆ, ਦੋ ਹਜ਼ਾਰ ਤਾਂ ਆ ਗਿਆ।
ਆ ਗਿਆ ਉਹ ਪਹਿਲਾਂ
ਪੰਦਰਾਂ ਲੱਖ ਨੂੰ ਮੰਗ ਲੈਣੇ, ਪੰਦਰਾਂ ਲੱਖ ਪਾਇਆ ਕਿ ਨਹੀਂ?
ਪਹਿਲਾਂ ਉਹ
ਤੂੰ ਪਹਿਲਾਂ ਕਹਿਣ ਦੱਸ ਦੂ ਕਿਹਨੂੰ ਪਾਇਆ?
ਆਏ ਤਾਂ ਪੰਦਰਾਂ ਰੁਪਈਏ ਨੇ
ਨਹੀਂ ਨਹੀਂ
ਕਿਸੇ ਨੇ ਪਾਇਆ ਨਾ ਪੰਦਰਾਂ ਦਾ, ਨਾ
ਤਿੰਨ।
ਨਹੀਂ ਨਹੀਂ ਵਾਅਦਾ ਵਾਅਦਾ ਕੀਤਾ ਸੀ
Congress ਨੇ ਪਾਇਆ। ਵਾਅਦਾ ਕੀ, ਵਾਅਦਾ ਸਾਰੀ ਕਰੇ ਜੀ, ਇਹਨਾਂ ਸਾਰੇ ਕਰੇ ਭੱਲੇ
ਤੇ ਫਿਰ ਜਿਹੜਾ ਵਾਅਦਾ ਪੂਰਾ ਨਾ ਕਰੇ ਫੇਰ?
ਨਹੀਂ ਆਏ ਤਾਂ ਪੰਦਰਾਂ ਰੁਪਈਏ ਨੇ, ਪੰਦਰਾਂ ਲੱਖ ਕਿਹੜਾ ਆਉਣਾ ਸੀ?
ਹਾਂਜੀ, ਇੱਕ ਇੱਕ ਮਿੰਟ ਇੱਕ ਮਿੰਟ ਬਜ਼ੁਰਗਾਂ ਨੇ ਬੜਾ ਅੱਛਾ ਸਵਾਲ ਪੁੱਛਿਆ। ਇੱਕ ਮਿੰਟ ਜੀ, ਸਵਾਮੀਨਾਥਨ ਕਮੇਟੀ ਦੀ ਰਿਪੋਰਟ, ਇਹ ਬਜ਼ੁਰਗ ਕਹਿ ਰਹੇ ਨੇ ਕਿ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨ ਦਾ, ਸਰਦਾਰ ਸਾਹਿਬ ਅਸੀਂ ਨਾ ਅਸੀਂ ਅਸੀਂ ਮੁਦਈ ਆ, ਅਸੀਂ ਚਾਹੁੰਦੇ ਆ ਕਿ ਕਿਸਾਨਾਂ ਦੇ ਕਰਜ਼ੇ ਲੱਥਣ, ਅਸੀਂ ਚਾਹੁੰਦੇ ਆ ਕਿ ਜਿਹੜਾ ਉਹਨਾਂ ਦੀਆਂ ਖੁਦਕੁਸ਼ੀਆਂ ਹੋਣ ਉਹ ਬੰਦ ਹੋਣ, ਪਰ ਜਿਨ੍ਹਾਂ ਲੋਕਾਂ ਨੇ ਦਿੱਲੀ ਵਿੱਚ ਰਾਜ ਬਣਾ ਲਿਆ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਪੰਜ ਪੰਜ ਸਰਕਾਰਾਂ ਬਣਾ ਲਈਆਂ, ਉਹਨਾਂ ਨੂੰ ਤਾਂ ਨਹੀਂ ਨਾ ਕਰ ਸਕਦੇ।
ਇਸ ਲਈ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ ਔਰ ਆਪਾਂ ਕਿਸਾਨਾਂ ਦੇ ਭਾਅ ਠੀਕ। ਕੁੱਲ ਮਿਲਾ ਕੇ ਮੈਂ ਇੱਥੇ ਇਹ ਘੁਮਿਆਰਾ ਪਿੰਡ ਦਾ ਜਿਹੜਾ ਇੱਕ ਪੱਤਰਕਾਰ ਵਾਲਾ ਰੋਲ ਮੈਨੂੰ ਤੁਸੀਂ ਦਿੱਤਾ ਸੀਗਾ, ਉਸ ਨੂੰ ਮੈਂ ਹੁਣ ਸਮਾਪਤ ਕਰਦਾ। ਪਰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਸਭ ਤੋਂ ਤਾਕਤਵਰ ਪਰਿਵਾਰ ਬਾਦਲ ਪਰਿਵਾਰ ਦੇ ਲੰਬੀ ਹਲਕੇ ਦੇ ਇੱਕ ਨਗਰ ਘੁਮਿਆਰਾ ਪਿੰਡ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਕੀ ਆ ਕਿ ਪੀਣ ਵਾਲਾ ਪਾਣੀ ਦੇ ਬਿੱਲ ਸਾਡੇ ਕੋਲ ਲੈ ਗਏ ਲੇਕਿਨ ਅੱਗੇ ਜਮ੍ਹਾਂ ਨਹੀਂ ਹੋਏ, ਗਲੀਆਂ ਨਾਲੀਆਂ ਸਾਰੀਆਂ ਟੁੱਟੀਆਂ ਪਈਆਂ ਨੇ, ਪਿੰਡ ਵਿੱਚ ਪੰਦਰਾਂ ਪੰਦਰਾਂ ਹਜ਼ਾਰ ਦੇ ਮੁਆਵਜ਼ਾ ਜਾਂ ਕੋਈ ਵੀ ਚੈੱਕ ਆਉਂਦਾ ਇਹਨਾਂ ਦੇ ਤੱਕ ਪਹੁੰਚਦਾ ਨਹੀਂਗਾ, ਤੇ ਇਲਾਕੇ ਦੇ ਜਿਹੜੇ ਵੱਡੇ ਚੌਧਰੀ ਨੇ ਉਹ ਇਹਨਾਂ ਗਰੀਬਾਂ ਨੂੰ ਆਪਣੇ ਹੱਕ ਦੀ ਗੱਲ ਨਹੀਂ ਕਰਨ ਦੇਣਾ ਚਾਹੁੰਦੇ। ਸੋ ਬੇਸਿਕ ਸਮੱਸਿਆਵਾਂ ਲੋਕਾਂ ਦੀਆਂ ਜਿਉਂ ਦੀਆਂ ਤਿਉਂ ਬਰਕਰਾਰ। ਅਕਾਲੀ ਦਲ, Congress, ਕੈਪਟਨ ਅਮਰਿੰਦਰ ਸਿੰਘ, ਬੀਜੇਪੀ ਜੋ ਮਰਜ਼ੀ ਕਹੀ ਜਾਣ, ਪਰ ਜ਼ਮੀਨ ਤੋਂ ਰਿਪੋਰਟ ਇਹ ਆ ਰਹੀ ਆ ਕਿ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਆਮ ਜਨਤਾ ਤੱਕ ਮੁੱਢਲੀਆਂ ਸਹੂਲਤਾਂ ਨਹੀਂ ਪਹੁੰਚ ਸਕੀਆਂ। ਭਰਾਓ, ਪਹੁੰਚ ਨਹੀਂ ਪਹੁੰਚ ਸਕੀਆਂ, ਦੱਸੋ ਜ਼ਰਾ।
ਸੋ ਜਿੱਥੇ ਇੱਕ ਪਾਸੇ ਸਿਆਸਤਦਾਨ ਲੋਕਾਂ ਨੂੰ ਲੁਭਾਉਣ ਲਈ ਵੱਡੀਆਂ ਰੈਲੀਆਂ ਦਾ ਸਹਾਰਾ ਲੈ ਰਹੇ ਨੇ, ਉੱਥੇ ਹੀ ਖਹਿਰਾ ਵੱਲੋਂ ਆਪਣੀ ਜਿੱਤ ਯਕੀਨੀ ਬਣਾਉਣ ਲਈ ਨਵਾਂ ਰਾਹ ਲੱਭਿਆ ਗਿਆ ਏ। ਪਰ ਖਹਿਰਾ ਦਾ ਇਹ ਢੰਗ ਕਿੰਨਾ ਕੁ ਸਫਲ ਹੋਵੇਗਾ, ਇਹ ਤਾਂ ਤੇਈ ਮਈ ਨੂੰ ਖੁੱਲਣ ਵਾਲੀਆਂ ਮਸ਼ੀਨਾਂ ਹੀ ਦੱਸਣਗੀਆਂ। Bureau report, Punjabi Lok channel.